ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਡਿੱਠੇ ਸਬੇ ਥਾਵ ਨਹੀਂ ਤੁਜੇ ਹਿਆ ਸਤਖੰਡ ਸ੍ਰੀ ਹਰਮੰਦਰ ਸਾਹਿਬ ਵੇਖੇ ਅਰਜਾਨਾ ਬਹੁਤ ਗਿਣਤੀ ਵਿੱਚ ਸੰਗਤਾਂ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ ਹੁਣ ਜਿਹੜਾ ਪਾਕਿਸਤਾਨ ਤੇ ਇੰਡੀਆ ਦਾ ਜਿਹੜਾ ਮਾਹੌਲ ਬਣਿਆ ਪਿਆ ਇਹਦੇ ਸੰਬੰਧ ਦੇ ਵਿੱਚ ਸੰਗਤਾਂ ਸਾਨੂੰ ਹੁਣ ਪਿੰਡਾਂ ਚੋਂ ਬਹੁਤ ਸਾਰੇ ਫੋਨ ਕਰਦੀਆਂ ਨੇ ਉਨਾ ਪ੍ਰਤੀ ਮੈਂ ਸਾਂਝੇ ਤੌਰ ਤੇ ਸਾਡੇ ਮੀਡੀਆ ਰਾਹੀਂ ਮੈਂ ਤੁਹਾਨੂੰ ਸਾਂਝੇ ਤੌਰ ਤੇ ਬੇਨਤੀ ਅਪੀਲ ਕਰਦਾ ਕਿ ਜਿਹੜਾ ਸਤਗੰਗ ਸ੍ਰੀ ਹਰਮੰਦਰ ਸਾਹਿਬ ਵੇਖਿਆ ਦਰਸ਼ਨ ਕਰਨ ਦਾ ਜਾਂ ਹੋਰ ਇੱਥੇ ਦਾ ਮਾਹੌਲ ਬਿਲਕੁਲ ਸ਼ਾਂਤੀਪੂਰਕਾ ਤੇ ਤੁਸੀਂ ਬਹੁਤ ਸਾਰਿਆਂ ਦੇ ਫੋਨ ਆਏ ਨੇ ਵੀ ਅਸੀਂ ਨੇ ਕਣਕ ਦੇਣੀ ਆ ਕਿਉਂਕਿ ਹੁਣ ਕਣਕ ਦਾ ਸੀਜ਼ਨ ਲੰਘ ਕੇ ਗਿਆ ਤਾਂ ਤਨ ਤਨ ਸਿਗੋ ਰਾਮਦਾਸ ਦੇ ਲੰਗਰਾਂ ਲਈ ਕਣਕ ਭੇਟਾ ਦੇਣੀ ਆ ਤੇ ਦਰਸ਼ਨ ਮੇਲੇ ਕਰਨੇ ਨੇ ਉਨਾ ਸੰਗਤਾਂ ਪ੍ਰਤੀ ਸਾਂਝੇ ਤੌਰ ਤੇ ਮੈਂ ਬੇਨਤੀ ਕਰਦਾ ਸੋ ਤੁਸੀਂ ਬੜੇ ਆਰਾਮ ਨਾਲ ਸਚਕੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਮੇਲੇ ਕਰ ਸਕਦੇ ਹੋ ਤੇ ਇੱਥੇ ਸਾਡਾ ਪੂਰਾ ਪ੍ਰਬੰਧ ਆ ਇੱਥੇ ਕੋਈ ਇਦਾਂ ਦੀ ਕੋਈ ਸਥਿਤੀ ਨਹੀਂ ਮਾਹੌਲ ਬਹੁਤ ਵਧੀਆ ਆ ਸੋ ਤੁਹਾਨੂੰ ਸਾਂਝੇ ਤੌਰ ਤੇ ਬੇਨਤੀ ਆ ਆਓ ਸਚਕੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕਰਕੇ ਆਪਣਾ ਦਸਾਂ ਨਵਾਂ ਦੀ ਕਿਰਤ ਵਿੱਚੋਂ ਕਮਾਈ ਕਰਕੇ ਜਿਹੜਾ ਦਸਵੰਦ ਆ ਉਹ ਕੱਢ ਕੇ ਗੁਰੂ ਰਾਮਦਾਸ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਸਾਰੀਆਂ ਸੰਗਤਾਂ ਨੂੰ ਫੇਰ ਬੇਨਤੀ ਹੈ ਕਿ ਇੱਥੇ ਜਿਹੜਾ ਮਾਹੌਲ ਆ ਬੜੀ ਸ਼ਾਂਤੀਪੂਰਕਾ ਕੋਈ ਘਬਰਾਉਣ ਦੀ ਗੱਲ ਨਹੀਂ ਇੱਥੇ ਸ੍ਰੀ ਆਮਾ ਦਾ ਲੰਗਰਾਂ ਦਾ 24 ਘੰਟੇ ਪ੍ਰਬੰਧ ਅਵੇਲੇਬਲ ਆ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਿੱਠੇ ਸਬੇ ਥਾਵ ਨਹੀਂ ਤੁਜੇ ਹਿਆ ਸਤਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਅਰਜਾਨਾ ਬਹੁਤ ਗਿਣਤੀ ਵਿੱਚ ਸੰਗਤਾਂ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ ਹੁਣ ਜਿਹੜਾ ਪਾਕਿਸਤਾਨ ਤੇ ਇੰਡੀਆ ਦਾ ਜਿਹੜਾ ਮਾਹੌਲ ਬਣਿਆ ਪਿਆ ਇਹਦੇ ਸੰਬੰਧ ਦੇ ਵਿੱਚ ਸੰਗਤਾਂ ਸਾਨੂੰ ਹੁਣ ਪਿੰਡਾਂ ਚੋਂ ਬਹੁਤ ਸਾਰੇ ਫੋਨ ਕਰਦੀਆਂ ਨੇ ਉਹਨਾਂ ਪ੍ਰਤੀ ਮੈਂ ਸਾਂਝੇ ਤੌਰ ਤੇ ਸਾਡੇ মিডিਏ ਰਾਹੀਂ ਮੈਂ ਤੁਹਾਨੂੰ ਸਾਂਝੇ ਤੌਰ ਤੇ ਬੇਨਤੀ ਅਪੀਲ ਕਰਦਾ ਕੀ ਜਿਹੜਾ ਸਤਖੰਡ ਸ੍ਰੀ ਹਰਮੰਦਰ ਸਾਹਿਬ ਵੇਖਿਆ ਦਰਸ਼ਨ ਕਰਨ ਦਾ ਜਾਂ ਹੋਰ ਇੱਥੇ ਦਾ ਮਾਹੌਲ ਬਿਲਕੁਲ ਸ਼ਾਂਤੀਪੂਰਕਾ ਤੇ ਤੁਸੀਂ ਬਹੁਤ ਸਾਰਿਆਂ ਦੇ ਫੋਨ ਆਏ ਨੇ ਵੀ ਅਸੀਂ ਨੇ ਕਣਕ ਦੇਣੀ ਆ ਕਿਉਂਕਿ ਹੁਣ ਕਣਕ ਦਾ ਸੀਜ਼ਨ ਲੰਘ ਕੇ ਗਿਆ ਤਾਂ ਤਾਂ ਸਿਗੂ ਰਾਮਦਾਸ ਦੇ ਲੰਗਰਾਂ ਲਈ ਕਣਕ ਭੇਟਾ ਦੇਣੀ ਆ ਤੇ ਦਰਸ਼ਨ ਮੇਲੇ ਕਰਨੇ ਨੇ ਉਹਨਾਂ ਸੰਗਤਾਂ ਪ੍ਰਤੀ ਸਾਂਝੇ ਤੌਰ ਤੇ ਮੈਂ ਬੇਨਤੀ ਕਰਦਾ ਸੋ ਤੁਸੀਂ ਬੜੇ ਆਰਾਮ ਨਾਲ ਸਚਕੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਮੇਲੇ ਕਰ ਸਕਦੇ ਹੋ ਤੇ ਇੱਥੇ ਸਾਡਾ ਪੂਰਾ ਪ੍ਰਬੰਧ ਆ ਇੱਥੇ ਕੋਈ ਇਦਾਂ ਦੀ ਕੋਈ ਸਥਿਤੀ ਨਹੀਂ ਮਾਹੌਲ ਬਹੁਤ ਵਧੀਆ ਆ ਸੋ ਤੁਹਾਨੂੰ ਸਾਂਝੇ ਤੌਰ ਤੇ ਬੇਨਤੀ ਆ ਆਓ ਸਚਕੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕਰਕੇ ਆਪਣਾ ਦਸਾਂ ਨਵਾਂ ਦੀ ਕੀਰਤ ਵਿੱਚੋਂ ਕਮਾਈ ਕਰਕੇ ਜਿਹੜਾ ਦਸਬੰਦ ਆ ਉਹ ਕੱਢ ਕੇ ਗੁਰੂ ਰਾਮਦਾਸ ਦੀਆਂ ਖੁਸ਼ੀਆਂ ਪ੍ਰਾਪਤ ਕਰਿਏ ਸਾਰੀਆਂ ਸੰਗਤਾਂ ਨੂੰ ਫੇਰ ਬੇਨਤੀ ਆ ਕਿ ਇੱਥੇ ਜਿਹੜਾ ਮਾਹੌਲ ਆ ਬੜੀ ਸ਼ਾਂਤੀਪੂਰਕਾ ਕੋਈ ਘਬਰਾਉਣ ਦੀ ਗੱਲ ਨਹੀਂ ਇੱਥੇ ਸਰਾਮਾ ਦਾ ਲੰਗਰਾਂ ਦਾ 24 ਘੰਟੇ ਪ੍ਰਬੰਧ ਅਵੇਲੇਬਲ ਆ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ